ਇਹ ਚੀਜ਼ ਖਾਸ ਤੌਰ ਤੇ ਧਿਆਨ 'ਚ ਰੱਖਿਓ ਤੇ ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰ ਦਿਓ। ਹਾਂਜੀ ਦੋਸਤੋ, ਪੱਗ ਦੀ ਪੂਣੀ ਕਰਨ ਟਾਈਮ ਤੁਸੀਂ ਵੀ ਦੋ ਤਿੰਨ ਗਲਤੀਆਂ ਜਿਹੜੀਆਂ ਕਿ ਕਰਦੇ ਹੋ, ਇਹ ਵੀਡੀਓ ਦੇ ਵਿੱਚ ਸਾਰਾ ਦੱਸਾਂਗੇ। ਪਹਿਲੀ ਗਲਤੀ ਆਪਾਂ ਜਿਹੜੀ ਕਰਦੇ ਆ, ਪੱਗ ਦੀ ਪੂਣੀ ਇਕੱਠੀ ਕਿਵੇਂ ਕਰਨੀ ਆ ਸਹੀ ਤਰੀਕੇ ਦੇ ਨਾਲ। ਦੂਜੀ ਗਲਤੀ ਹੈ ਆਪਣੀ ਕਿ ਪੱਗ ਦੀ ਚੌੜਾਈ ਆਪਣੀ ਕਿੰਨੀ ਹੋਣੀ ਚਾਹੀਦੀ ਆ ਜਦੋਂ ਤੁਸੀਂ ਪੂਣੀ ਕਰਦੇ ਹੋ। ਤੀਜੀ ਗਲਤੀ ਆ ਕਿ pagg di pooni ਕਿਸ ਹਿਸਾਬ ਦੇ ਨਾਲ ਇਕੱਠੀ ਕਰਨੀ ਆ ਕਿ ਬਾਅਦ ਦੇ ਵਿੱਚ ਬੰਨਣ ਦੇ ਦੌਰਾਨ ਤੁਹਾਡੀ pagg di pooni ਖੁੱਲੇ ਨਾ। ਤੇ ਪੱਗ ਗਿੱਲੀ ਕਿੰਨੀ ਕਰਨੀ। ਪੱਗ ਨੂੰ ਫੜਨਾਗਾ ਤੁਸੀਂ, ਜੇ ਤਾਂ ਮੰਜਾ ਮੁੰਜਾ ਹੈਗਾ ਆਪਣੇ ਕੋਲੇ ਤਾਂ ਤੁਸੀਂ ਮੰਜੇ ਤੇ ਵਿਛਾ ਕੇ ਪੱਗ ਪਾਣੀ ਛਿੜਕ ਸਕਦੇ ਹੋ, ਹਨਾ। ਨਹੀਂ ਕੀ ਕਰਨਾ, ਇੱਥੋਂ ਫੜਿਆ ਐਵੇਂ, ਇੱਥੋਂ ਫੇਰ ਐਵੇਂ ਫੜਿਆ ਤੇ ਐਵੇਂ ਛੱਡ ਕੇ ਇਹਦੇ ਚਾਰੇ ਪਾਸੇ ਐਵੇਂ ਵਲ ਐਂ ਲਾ ਕੇ ਨਾ ਆਪਾਂ ਪਾਣੀ ਦੇ ਛਿੱਟੇ ਮਾਰ ਲੈਣੇ। ਜ਼ਿਆਦਾ ਪੱਗ ਗਿੱਲੀ ਨਹੀਂ ਕਰਨੀ। ਉਹਦੇ ਨਾਲ ਕੀ ਹੁੰਦਾ, ਪੱਗ ਇਕੱਠੀ ਜਿਹੀ ਹੋ ਜਾਂਦੀ, ਇੱਕ ਤਾਂ ਸ਼ੇਪ ਨਹੀਂ ਵਧੀਆ ਬਣਦੀ ਫਿਰ, ਤੇ ਦੂਜਾ ਤੁਹਾਡੇ ਕੰਨ ਆ ਜਿਹੜੇ ਉਹਨਾਂ ਦੇ ਚੀਕ ਪੈ ਜਾਂਦੀ ਆ, ਦੁਖਦੇ ਰਹਿਣਗੇ। ਇਹ ਚੀਜ਼ ਖਾਸ ਤੌਰ ਤੇ ਧਿਆਨ 'ਚ ਰੱਖਿਓ। ਐਵੇਂ ਪੱਗ ਨੂੰ ਮਲ ਲੈਣਾ, ਇਹਦੇ ਨਾਲ ਕੀ ਹੁੰਦਾ ਨਾ, ਪੱਗ ਨਰਮ ਜਿਹਾ ਹੋ ਜਾਂਦਾ ਕੱਪੜਾ। ਕਈ ਵਾਰ ਜੇ ਨਵੀਂ ਪੱਗ ਵੀ ਹੁੰਦੀ ਆ ਤਾਂ ਤੁਸੀਂ ਪਾਣੀ ਛਿੜਕ ਕੇ ਇੱਕੋ ਜਗ੍ਹਾ, ਜ਼ਿਆਦਾ ਪਾਣੀ ਨਾ ਹੋਵੇ, ਥੋੜ੍ਹਾ ਜਿਹਾ ਬਿਰਲੇ ਬਿਰਲੇ ਜਿਹੇ ਹਨਾ, ਜਦ ਆਪਾਂ ਛਿੱਟੇ ਮਾਰਾਂਗੇ ਪੱਗ ਦੇ ਉੱਤੇ ਤਾਂ ਵਧੀਆ ਤਰੀਕੇ ਨਾਲ ਕੱਪੜਾ ਨਰਮ ਜਿਹਾ ਹੋ ਜਾਂਦਾ, ਸ਼ੇਪ ਵਧੀਆ ਬਣ ਜਾਂਦੀ ਆ। ਜਦੋਂ ਤੁਸੀਂ ਪੂਣੀ ਕਰਨੀ ਆ, ਇਹ ਕੰਨੀ ਨੂੰ ਨਾ ਸਾਹਮਣੇ ਵਾਲੇ ਬੰਦੇ ਨੂੰ ਜਿਹੜੇ ਨੂੰ ਫੜਾਉਣੀ ਆ, ਉਹ ਕੰਨੀ ਇੱਥੋਂ ਫੜੂਗਾ, ਨਾ ਕਿ ਇਹ ਜੇ ਉਹ ਬੰਦੇ ਨੇ ਐਵੇਂ ਟੇਢੀ ਕਰਕੇ ਐਵੇਂ ਫੜ ਲਈ ਤਾਂ ਤੁਸੀਂ ਲਾਸਟ ਤੇ ਕਈ ਵਾਰੀ ਦੇਖਿਓ ਲੜ ਜਦ ਲਾਉਂਦੇ ਆ ਨਾ, ਕੰਨੀ ਟੇਢੀ ਜਿਹੀ ਹੋ ਜਾਂਦੀ ਆ। ਇਹ ਵੀ ਵੱਡੀ ਗੱਲ ਆ ਗਈ, ਕਿਉਂਕਿ ਇਹ ਪ੍ਰੋਬਲਮ ਬਹੁਤ ਵੀਰਾਂ ਨੂੰ ਆਉਂਦੀ ਆ ਕਿ ਲਾਸਟ ਵਾਲਾ ਲੜ ਉੱਚਾ ਨੀਵਾਂ ਜਿਹਾ ਹੋ ਜਾਂਦਾ, ਥੱਲਿਓਂ ਢਿੱਲਾ ਪੈਂਦਾ ਹੁੰਦਾ, ਉਹ ਤਾਂ ਹੀ ਪੈਂਦਾ। ਇੱਥੋਂ ਕੰਨੀ ਐਵੇਂ ਫੜ ਕੇ ਸਿਰੇ ਤੇ ਵੀਰ ਨੂੰ ਫੜਾਉਂਦੇ ਆ ਆਪਾਂ, ਤੇ ਇੱਥੋਂ ਫੜਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਸਿਰੇ ਤੇ ਪਹੁੰਚ ਜਾਣਾ। ਸਿਰੇ ਤੇ ਜਾ ਕੇ, ਸਿਰੇ ਤੋਂ ਜਾ ਕੇ ਇੱਥੇ ਚਲੇ ਗਏ, ਇੱਥੋਂ ਆਹ ਮੋਢੇ ਤੋਂ ਇੰਨੇ ਫਾਸਲੇ ਤੇ ਅੱਗੇ ਇੱਥੋਂ ਲੜ ਫੜ ਲਿਆ ਇੱਧਰਲੀ ਸਾਈਡ ਤੋਂ, ਇੰਨੇ ਕੁ ਤੋਂ ਹੀ ਆਪਾਂ ਇੱਧਰੋਂ ਫੜ ਲੈਣਾ ਐਵੇਂ ਫੜ ਕੇ। ਇਹਦੇ ਨਾਲ ਕੀ ਹੋ ਜਾਂਦਾ ਨਾ, ਸੌਖਾ ਹੋ ਜਾਊਗਾ ਲੜ ਐਵੇਂ ਮੋੜਨਾ। ਦੋਵੇਂ ਸਾਈਡਾਂ ਤੋਂ ਦੋਵੇਂ ਲੜ ਐਵੇਂ ਮੋੜ ਕੇ ਇੱਥੋਂ ਇਕੱਠਾ ਕੀਤਾ, ਇਹ ਵੀ ਅੰਦਰ ਮੋੜ ਦੇਣਾ। ਇੱਥੋਂ ਆਹ ਦੇਖੋ ਦੋਵੇਂ ਕੰਨੀਆਂ ਅੰਦਰ ਮੋੜ ਦੇਣੀਆਂ, ਇੱਕ ਇੱਕ ਕਰਕੇ ਕੰਨੀ ਮੋੜ ਕੇ ਅੰਦਰ। ਜਦੋਂ ਤੁਸੀਂ ਪੱਗ ਬੰਨ੍ਹ ਰਹੇ ਹੋ ਕੋਈ ਚੱਕਰ ਨਹੀਂਗਾ, 1 ਮਿੰਟ ਵੱਧ ਲੱਗ ਜੂਗਾ ਯਾਰ। ਜਦੋਂ ਤੁਸੀਂ ਪੂਣੀ ਕਰਨ ਦੇ ਟਾਈਮ ਇੰਨੀ ਪੂਣੀ ਕਰ ਲਈ, ਇਦੋਂ ਬਾਅਦ ਚ ਆਪਾਂ ਕੀ ਕਰਦੇ ਆਂ, ਐਵੇਂ ਕਰਕੇ ਇਕੱਠੀ ਕਰਨ ਲੱਗ ਜਾਂਦੇ ਆ। ਇਹ ਤਰੀਕਾ ਨਹੀਂ ਹੈਗਾ pagg di pooni ਕਰਨ ਦਾ। ਜਿਹੜਾ ਸਹੀ ਤਰੀਕਾ ਉਹ ਕੀ ਹੈ, ਜੇ ਤੁਸੀਂ ਚਾਹੁੰਦੇ ਹੋ, ਇੱਕ ਤਾਂ ਹੁੰਦਾ ਪੱਗ ਬੰਨ੍ਹਣੀ, ਇੱਕ ਹੁੰਦਾ ਪੱਗ ਸੋਹਣੀ ਬੰਨ੍ਹਣੀ ਜਿਹੜੀ ਕਿ ਜਚੇ। ਜੇ ਉਹ ਪੱਗ ਬੰਨ੍ਹਣੀ ਚਾਹੁੰਦੇ ਆ, ਇੱਥੋਂ ਖਿੱਚੋ ਮਾੜਾ ਜਿਹਾ, ਇਹਨੂੰ ਐਵੇਂ ਖਿੱਚਣਾ ਪਹਿਲਾਂ, ਸਿੱਧਾ ਖਿੱਚ ਕੇ ਪੂਰੀ ਪੂਣੀ ਆਵੇ, ਮਾੜਾ ਜਿਹਾ ਪਿੱਛੋਂ ਹੋ ਕੇ ਦਿਖਾ ਦੇ। ਐਵੇਂ ਖਿੱਚ ਕੇ ਇਹਦੇ ਨਾਲ ਕੀ ਹੁੰਦਾ, ਜਿਹੜੀ ਪੂਣੀ ਆ ਤੁਹਾਡੀ ਜ਼ਿਆਦਾ ਚੌੜਾਈ 'ਚ ਨਹੀਂ ਜਾਊਗੀ, ਸ਼ੇਪ ਆਟੋਮੈਟਿਕਲੀ ਵਧੀਆ ਬਣ ਜੂਗੀ ਜੇ ਪੂਣੀ ਆ ਜਿਹੜੀ ਤੁਹਾਡੀ ਸੈਂਟਰ ਤੋਂ ਗਿੱਠ ਤੋਂ ਵੱਧ ਚੌੜੀ ਨਾ ਹੋਵੇ। ਇੱਕ ਕੱਪੜਾ ਇੱਧਰਲੀ ਜਮਾ ਇੱਧਰ ਦਿਖਾ ਦੇ ਨੇੜੋਂ, ਇੱਕ ਇੱਧਰੋਂ ਕੰਨੀ ਚੱਕ ਲੈਣੀ ਆ, ਇੱਕ ਚੱਕ ਲੈਣੀ ਆ ਆਪਾਂ ਇੱਧਰੋਂ ਦੂਸਰੀ ਕੰਨੀ।
ਬਾਕੀ ਸਾਰਾ ਕੱਪੜਾ ਅੰਦਰ ਚਲਿਆ ਜਾਊਗਾ। ਐਵੇਂ ਹਿਲਾਉਣਾ, ਠੀਕ ਹੈ ਜੀ। ਹਿਲਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਅਤੇ ਪੰਜ ਕੁ ਉਂਗਲਾਂ ਹੀ ਆ, ਕੋਈ ਬਾਹਲਾ ਜ਼ਿਆਦਾ ਚੌੜਾਈ 'ਚ ਨਹੀਂ ਆਪਾਂ ਕੱਪੜਾ ਲਿਜਾ ਰਹੇ। ਇਦੋਂ ਬਾਅਦ ਦੇ ਵਿੱਚ ਅੱਗੇ ਅੱਗੇ ਫੇਰ ਉਹੀ ਸੇਮ ਕੰਨੀ ਚੱਕਣੀ ਆ, ਕੰਨੀ ਫੜਨੀ ਆ, ਠੀਕ ਹੈ ਜੀ। ਇੱਥੋਂ ਇਦੋਂ ਬਾਅਦ ਦੇ ਵਿੱਚ ਆਪਾਂ ਅਗਲੀ ਕੰਨੀ ਫੇਰ ਚੱਕਣੀ ਆ, ਇੱਧਰ ਹੀ ਰਹਿ। ਐਵੇਂ ਫੜ ਕੇ ਇੰਨਾ ਲੜ ਇਕੱਠਾ ਕਰਕੇ ਨਾ ਇਹਨੂੰ ਕੀ ਕਰਨਾ ਤੁਸੀਂ, ਇੱਕ ਚੀਜ਼ ਹੋਰ ਧਿਆਨ 'ਚ ਰੱਖੋ, ਜਦੋਂ ਵੀ ਪੱਗ ਬੰਨ੍ਹਣੀ ਆ, ਜਿਹੜੀ ਸਾਈਡ ਤੋਂ ਤੁਸੀਂ ਆਪ ਇਕੱਠੀ ਕਰੋਗੇ pooni, ਉਧਰਲੀ ਸਾਈਡ ਤੋਂ ਬੰਨ੍ਹਣੀ ਸਟਾਰਟ ਕਰਨੀ ਹੈ। ਜਿਹੜੀ ਕੰਨੀ ਦੂਸਰੇ ਬੰਦੇ ਦੇ ਹੱਥ 'ਚ ਹੋਊਗੀ, ਉਧਰ ਵਾਲੀ ਸਾਈਡ ਤੇ ਐਵੇਂ ਹੱਥ ਮੋੜ ਕੇ ਆਹ ਲੜ ਵਿੱਚ ਦੀ ਕੱਢ ਕੇ ਗੰਢ ਦੇ ਲੈਣੀ ਆ, ਐਵੇਂ ਗੰਢ ਦੇਣੀ ਆ। ਇਹਦਾ ਫਾਇਦਾ ਗੰਢ ਦੇਣ ਦਾ ਇਹ ਆ ਕਿ ਬਈ ਜਦੋਂ ਤੁਸੀਂ ਪੱਗ ਬੰਨੋਗੇ, ਲਾਸਟ ਸਿਰੇ ਤੇ ਜਾਓਗੇ, ਉਦੋਂ ਤੁਹਾਡੀ pagg di pooni ਆ ਜਿਹੜੀ ਉਹ ਖੁੱਲੂਗੀ ਨਹੀਂ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸੱਜਣਾ ਮਿੱਤਰਾਂ ਤੱਕ ਸਾਂਝੀ ਕਰੋ ਤਾਂ ਕਿ ਹੋਰ ਵੀ ਜਿਹੜੇ ਵੀਰ ਭਰਾ ਦਸਤਾਰ ਸਿੱਖ ਰਹੇ ਆ, ਉਹ ਇਹ ਵੀਡੀਓ ਤੋਂ ਫਾਇਦਾ ਲੈ ਸਕਣ। ਧੰਨਵਾਦ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।